ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ ਜਿਹੜਾ ਬਹੁਤ ਸੋਹਣਾ ਜਿਹਾ ਗਰਾਰਾ ਸੂਟ ਹੈਗਾ, ਠੀਕ ਹੈ ਜੀ। ਹੈਂਡ ਪਲੱਸ ਮਸ਼ੀਨ ਦੇ ਜਿਹੜਾ ਆਪਣਾ ਰਹਿਣ ਵਾਲਾ ਗਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਇਹ ਵੀਡੀਓ ਦੇ ਵਿੱਚ ਬਹੁਤ ਡਾਰਕ ਜਿਹਾ ਮਸਟਰਡ ਆਂਦਾ, ਬਟ ਉਦਾਂ ਬਹੁਤ ਸੋਹਣਾ ਜਿਹਾ ਮਸਟਰਡ ਕਲਰ ਦਾ ਸੂਟ ਹੈਗਾ। ਮੈਂ ਤੁਹਾਨੂੰ ਪ੍ਰੋਪਰ ਜਿਹੜੀ ਸ਼ਰਟ ਦੀ ਲੁੱਕ ਚੈੱਕ ਕਰਾਉਣੀ ਹੈ, ਠੀਕ ਹੈ ਜੀ। ਤੁਸੀਂ ਇਹ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ, ਠੀਕ ਹੈ ਜੀ। ਆਪਾਂ ਹਰੇਕ ਪੀਸ ਆ ਜਿਹੜਾ ਕਸਟਮਾਈਜ਼ ਕਰ ਦਿਆਂਗੇ, ਠੀਕ ਹੈ ਜੀ। ਉਹ ਵੀ ਤੁਹਾਡੀ ਚੁਆਇਸ ਦਾ ਕਲਰ, ਤੁਹਾਡੀ ਚੁਆਇਸ ਦਾ ਹੀ ਫੈਬਰਿਕ। ਜਿਵੇਂ ਦੀਦੀ ਨੂੰ ਸਿਲਕ ਬੇਸ ਜ਼ਿਆਦਾ ਪਸੰਦ ਸੀ, ਸੋ ਆਪਾਂ ਨੇ ਸਿਲਕ ਬੇਸ ਜਿਹੜਾ ਫੈਬਰਿਕ ਲਾਇਆ ਗਾ। ਤੁਸੀਂ ਕਰੇਪ ਬੇਸ ਵੀ ਲੈ ਸਕਦੇ ਹੋ, ਜਾਰਜਟ ਬੇਸ ਵੀ ਲੈ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਹੈ ਜਿਹੜਾ ਤੁਸੀਂ ਟੋਟਲੀ ਅਪ ਟੂ you ਕਰ ਸਕਦੇ ਹੋ, ਠੀਕ ਹੈ ਜੀ। ਸਭ ਤੋਂ ਪਹਿਲਾਂ ਡਿਟੇਲਿੰਗ ਦੀ ਗੱਲ ਕਰਾਂ ਤਾਂ ਸਭ ਤੋਂ ਪਹਿਲਾਂ ਬਹੁਤ ਸੋਹਣਾ ਜਿਹਾ ਇਹਦਾ ਹੈਵੀ ਜਿਹੜਾ ਪੀਸ ਰਹਿਣ ਵਾਲਾ, ਇਦਾਂ ਬਾਹਾਂ ਤੇ ਆਊਗਾ ਇਹਦਾ ਵਰਕ, ਠੀਕ ਹੈ ਜੀ। ਸਾਰਾ ਹੈਂਡ ਮੇਡ ਪੀਸ ਹੈਗਾ, ਠੀਕ ਹੈ ਜੀ। ਬਹੁਤ ਸੋਹਣੀ ਸ਼ਾਈਨ ਆ ਫੈਬਰਿਕ ਵਰਕ ਦੀ, ਫੈਬਰਿਕ ਦੀ ਵੀ, ਠੀਕ ਹੈ ਜੀ। ਸਾਰਾ ਜਿਹੜਾ ਪੀਸ ਆ ਬਹੁਤ ਜ਼ਿਆਦਾ ਸੋਹਣਾ ਪੀਸ, ਪ੍ਰੋਪਰ ਹੈਵੀ ਜਿਹੜੀਆਂ ਨੇ ਇਹਦੀਆਂ ਬਾਹਾਂ ਤੇ ਜਿਹੜੀ ਪੂਰਾ ਕਲੀ ਸ਼ਰਟ ਹੈਗੀ ਉਹ ਆਊਗੀ ਪਲੇਨ, ਠੀਕ ਹੈ ਜੀ। ਇਹਦੇ ਵਿੱਚ ਦੋ ਕਲੀਆਂ ਤੇ ਸੈਂਟਰ ਦੇ ਵਿੱਚ ਵੱਡਾ ਬੂਟੀ ਤੇ ਛੋਟੇ ਸਿਤਾਰਾ, ਸਿਰਫ ਇਹ ਵਾਲਾ ਪੀਸ ਆਊਗਾ, ਬਟ ਲੁੱਕ ਆ ਜਿਹੜੀ ਪੂਰੀ ਹੈਵੀ ਆ ਰਹੀ ਆ ਸ਼ਰਟ ਦੀ, ਠੀਕ ਹੈ ਜੀ। ਪਲੱਸ ਪੁਆਇੰਟ ਇਹਦੇ ਨਾਲ ਜਿਹੜੀ ਹੈਗੀ ਆ ਸਲਵਾਰ ਹੈਗੀ, ਠੀਕ ਹੈ ਜੀ, ਜਿਹੜਾ ਆਪਾਂ ਨੇ ਬਾਜੂ ਤੇ ਵਰਕ ਕਰਿਆ, ਠੀਕ ਹੈ ਜੀ। ਸੇਮ ਐਜ਼ it work ਹੈ ਜਿਹੜਾ ਆਪਾਂ ਨੇ ਮੂਰੀ ਤੇ ਕਰਿਆ। ਇਹ ਆਪਣੀ ਮੂਰੀ ਹੈਗੀ, ਠੀਕ ਹੈ ਜੀ। ਸਟ੍ਰੇਟ ਸਲਵਾਰ ਦੀ ਮੂਰੀ ਤੇ ਸਟ੍ਰੇਟ ਸਲਵਾਰ ਦੀ ਮੂਰੀ ਤੇ ਵੀ ਐਡਾ ਹੀ ਕੰਮ ਆਊਗਾ, ਠੀਕ ਹੈ ਜੀ। ਪੌਂਚਿਆਂ ਤੇ ਕੰਮ ਆਊਗਾ ਇਹ ਵਾਲਾ, ਦੋਨੋਂ ਸਾਈਡ ਸੇਮ ਕੰਮ ਆਊਗਾ, ਠੀਕ ਹੈ ਜੀ। ਤੇ ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਇਹ ਪੀਸ ਹੈਗਾ ਉਹ ਬਣਵਾ ਸਕਦੇ ਹੋ, ਠੀਕ ਹੈ ਜੀ। ਘੱਟ ਵੱਧ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਵਾਲੀ ਹੋ ਗਈ ਇਹਦੀ ਸ਼ਰਟ। ਤੇ ਇਸ ਤੋਂ ਬਾਅਦ ਇਹਦੇ ਨਾਲ ਜਿਹੜਾ ਚੁੰਨੀ 'ਚ ਚਾਰ ਚੰਦ ਲੱਗਦੇ ਨੇਗੇ ਨੇ ਜੀ, ਉਹ ਹੈਗੀ ਆ ਇਹਦਾ ਦੁਪੱਟਾ। ਦੁਪੱਟਾ ਥੋੜਾ ਸੀ ਥਰੂ ਕਰਕੇ, ਔਰਗੈਂਜ਼ਾ ਕਰਕੇ ਰੰਗ ਦਾ ਫਰਕ ਇਹਦੇ 'ਚ ਆ ਰਿਹਾ, ਬਟ ਪਿਓਰ ਤੇ ਕਲਰ ਸੇਮ ਹੀ ਹੁੰਦਾ, ਤੁਹਾਨੂੰ ਪਤਾ, ਠੀਕ ਹੈ ਜੀ। ਤੇ ਇਹ ਹੈਗਾ ਇਹਦਾ ਦੁਪੱਟਾ, ਫੋਰ ਸਾਈਡ ਰਹਿਣ ਵਾਲਾ ਇਹਦਾ ਦੁਪੱਟਾ ਹੈਵੀ, ਠੀਕ ਹੈ ਜੀ। ਜੇ ਆਪਾਂ ਇਹਨੂੰ ਸਿੰਗਲ ਕਰਦੇ ਆ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਆ। ਇਹ ਹੈਗਾ ਪੀਸ, ਸਿੰਗਲ ਪੀਸ ਦਿਖਾਉਣੀ ਤੁਹਾਨੂੰ ਮੈਂ, ਸਿੰਗਲ ਸਾਈਡ ਸੌਰੀ, ਠੀਕ ਹੈ ਜੀ। ਤੇ ਸਿੰਗਲ ਸਾਈਡ ਦੇ ਉੱਤੇ ਜੇ ਆਪਾਂ ਵਰਕ ਚੈੱਕ ਕਰੀਏ ਤਾਂ ਦੇਖੋ ਗਿੱਠ ਗਿੱਠ ਦਾ ਜਿਹੜਾ ਇਹਦੇ ਤੇ ਵਰਕ ਹੀ ਆ ਰਿਹਾ, ਠੀਕ ਆ ਆਪਣਾ, ਠੀਕ ਹੈ ਜੀ। ਇੱਕ ਗਿੱਠ ਦੇ ਅਪਰੋਕਸ ਜਿਹੜਾ ਇਹਦਾ ਵਰਕ ਆ ਰਿਹਾ, ਸਾਰਾ ਹੀ ਦੁਪੱਟਾ ਜਿਹੜਾ ਹੈਵੀ ਹੈਂਡ ਵਰਕ ਦਾ ਪੀਸ ਆ ਜਿਹੜਾ ਉਹ ਰਹਿਣ ਵਾਲਾ, ਠੀਕ ਹੈ ਜੀ। ਇੱਥੇ ਪ੍ਰੋਪਰ ਐਡਾ ਵੱਡਾ ਫਲਾਵਰ ਬਣ ਕੇ ਫੇਰ ਆਹ ਜਿਹੜਾ ਪੀਸ ਹੈਗਾ ਬਣਿਆ ਹੋਇਆ। ਤੇ ਇਹ ਸਾਰੇ ਪੀਸ ਦੇ ਵਿੱਚ ਜਿਵੇਂ ਸ਼ਰਟ ਦੇ ਵਿੱਚ ਵੱਡੀ ਬੂਟੀ ਤੇ ਛੋਟੀ ਬੂਟੀ ਹੈ, ਸੇਮ ਐਜ਼ it ਸਾਰੇ ਦੁਪੱਟੇ ਦੇ ਵਿੱਚ ਇਦਾਂ ਹੀ ਜਾਲ ਬਣਿਆ ਹੋਊਗਾ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਜਿਹੜਾ ਹੈਵੀ ਹੈ ਜਿਹੜਾ ਪੀਸ ਇਹ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਆਪਣਾ ਫੋਰ ਸਾਈਡ ਆ ਉਹ ਵੀ ਦੁਪੱਟਾ, ਠੀਕ ਹੈ ਜੀ। ਸਿੰਗਲ ਸਾਈਡ ਨਹੀਂ ਹੈਗੀ ਆਪਾਂ ਵੀ ਆਪਾਂ ਲੜ ਛੱਡਤੇ ਜਾਂ ਆਪਾਂ ਨੇ ਲੰਬਾ ਸਾਈਡ ਕਰਿਆ। ਤੇ ਪ੍ਰਾਈਸ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਾਈਸ ਹੈਗਾ। ਤੇ ਇਹ ਜਿਹੜਾ ਪੀਸ ਹੈਗਾ ਫੁੱਲ ਪਿਓਰ ਚਿਨੋਨ ਦਾ ਦੁਪੱਟਾ, ਟੈਬੀ ਸਿਲਕ ਦਾ ਸੂਟ ਆ। ਕਿਸੇ ਵੀ ਫੈਬਰਿਕ ਦੇ ਵਿੱਚ ਪੀਸ ਨੂੰ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਇਹ ਸੂਟ ਦੀ ਬੁਕਿੰਗ ਤੁਸੀਂ ਸਾਨੂੰ ਦੇ ਸਕਦੇ ਹੋ। ਕਲਰ ਇਹਦੇ 'ਚ ਆਪਾਂ ਨੇ ਮਸਟਰਡ ਕਰਿਆ, ਤੁਸੀਂ ਇਹਦੇ ਵਿੱਚ ਕੋਈ ਵੀ ਜਿਹੜਾ ਕਲਰ ਆ ਉਹ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਜਿਹੜਾ ਇਹ ਪੀਸ ਆ, ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਸੇਮ ਡਿਜ਼ਾਈਨ ਤੁਸੀਂ ਮਸ਼ੀਨੀ ਪਲੱਸ ਹੈਂਡ ਦੇ ਵਿੱਚ ਵੀ ਲੈ ਸਕਦੇ ਹੋ, ਵੀ ਆਪਾਂ ਆਰੀ ਵਰਕ ਦੇ ਵਿੱਚ ਹੈਂਡ ਦਾ ਟੱਚ ਕਰਕੇ ਵੀ ਜਿਹੜਾ ਇਹ ਪੀਸ ਆ ਉਹ ਰੈਡੀ ਕਰਵਾ ਸਕਦੇ ਹਾਂ, ਠੀਕ ਹੈ ਜੀ। ਹੈਂਡ ਪਲੱਸ ਮਸ਼ੀਨ ਦੇ ਵਿੱਚ ਜਿਹੜਾ ਇਹ ਪੀਸ ਰਹਿਣ ਵਾਲਾ ਗਾ, ਠੀਕ ਹੈ ਜੀ, ਐਵਰਗ੍ਰੀਨ ਪੀਸ ਹੈਗਾ, ਠੀਕ ਹੈ ਜੀ। ਬੋਟਲ ਗ੍ਰੀਨ ਕਲਰ ਦੇ ਉੱਤੇ ਪੀਸ ਹੈਗਾ। ਤੁਸੀਂ ਇਹ ਜਿਹੜਾ ਪੀਸ ਹੈਗਾ, ਇੱਕ ਡਿਜ਼ਾਈਨਰ ਦਾ ਪੀਸ ਹੈਗਾ, ਠੀਕ ਹੈ ਜੀ। ਆਪਾਂ ਨੇ ਇਹਦੇ ਸ਼ਰਟ, ਦੁਪੱਟਾ ਦੁਪੱਟਾ ਪਿਓਰ ਔਰਗੈਂਜ਼ਾ ਦਾ, ਠੀਕ ਹੈ ਜੀ। ਆਪਾਂ ਜਿਹੜੇ ਮਹਿੰਗੇ ਪੀਸ ਲਾਉਂਦੇ ਆ, ਉਹਨੂੰ ਪਿਓਰ ਦਾ ਦੁਪੱਟਾ ਹੀ ਲਾਉਂਦੇ ਆ, ਕਿਉਂਕਿ ਦੇਖੋ ਛੇ ਸੱਤ ਸੌ ਦਾ ਫਰਕ ਪੈ ਜਾਂਦਾ, ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ ਸੈਮੀ ਤੇ ਪਿਓਰ ਦੇ ਵਿੱਚ। ਤੇ ਆਪਾਂ ਸਾਰਿਆਂ ਨੂੰ ਪਿਓਰ ਦਾ ਹੀ ਦੁਪੱਟਾ ਲਾ ਕੇ ਦਿੰਦੇ ਆ, ਠੀਕ ਹੈ ਜੀ। ਜੇ ਜ਼ਿਆਦਾ ਹੀ ਬਜਟ ਹਿੱਲਿਆ ਹੁੰਦਾਗਾ, ਫਿਰ ਆਪਾਂ ਸੈਮੀ ਲਾ ਦਿੰਦੇ ਆ, ਅਦਰਵਾਈਜ਼ ਆਪਾਂ ਪਿਓਰ ਦਾ ਹੀ ਦੁਪੱਟਾ ਲਾ ਕੇ ਦਿੰਦੇ ਆ ਕਿ। ਤੇ ਸਭ ਤੋਂ ਪਹਿਲਾਂ ਤਾਂ ਲੁੱਕ ਚੈੱਕ ਕਰੋ ਤੁਸੀਂ ਸ਼ਰਟ ਦੀ, ਕਿੰਨਾ ਕੁ ਜ਼ਿਆਦਾ ਸੋਹਣਾ ਪੀਸ ਹੈਗਾ, ਠੀਕ ਹੈ ਜੀ। ਪੀਸ ਚੈੱਕ ਕਰ ਲਿਆ ਤੁਸੀਂ, ਹੁਣ ਤੁਹਾਨੂੰ ਮੈਂ ਇਹਦੀ ਨੈਕ ਲਾਈਨ ਦੀ ਡਿਟੇਲਿੰਗ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਨੈਕ ਇਹਦਾ, ਇਹ ਹੈਗਾ ਇਹਦਾ ਬਾਜੂ ਵਰਕ ਪਾਕਿਸਤਾਨੀ ਸਟਾਈਲ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣਾ ਪੀਸ ਹੈਗਾ, ਵਿਦਆਊਟ ਪਲੇਟਸ ਪੀਸ ਬਣਦਾ ਹੈਗਾ, ਪਾਕਿਸਤਾਨੀ ਸਟਾਈਲ ਦੇ ਵਿੱਚ ਪੀਸ ਆ, ਠੀਕ ਹੈ ਜੀ। ਤੇ ਇਹਦੇ ਆਏਗਾ ਘੇਰੇ ਤੇ ਦਾ ਵਰਕ, ਠੀਕ ਹੈ ਜੀ। ਜੇ ਤਾਂ ਮਸ਼ੀਨੀ ਪੀਸ ਹੈਗਾ, ਬਹੁਤ ਸੋਹਣਾ ਜਿਹਾ ਪੀਸ ਆ, ਬਹੁਤ ਘੱਟ ਰੇਂਜ ਦੇ ਵਿੱਚ ਪੀਸ ਹੈਗਾ, ਠੀਕ ਹੈ ਜੀ, ਇਹ ਜਿਹੜਾ ਬਣਿਆ ਹੋਇਆ ਹੈਗਾ। ਤੇ ਇਹਦੇ ਨਾਲ ਆਪਾਂ ਨੇ ਜਿਹੜਾ ਬਣਾਇਆ ਹੈਗਾ ਗਰਾਰਾ, ਠੀਕ ਹੈ ਜੀ, ਸ਼ਰਾਰਾ, ਗਰਾਰਾ, ਜੋ ਵੀ ਇਹਨੂੰ ਤੁਸੀਂ ਬੋਲਦੇ ਹੋਗੇ, ਠੀਕ ਹੈ ਜੀ। ਹਰੇਕ ਆਪਦੀ ਆਪਦੀ ਭਾਸ਼ਾ ਦੇ ਵਿੱਚ ਇਹਨੂੰ ਬਹੁਤ ਕੁਝ ਬੋਲਦਾ ਹੈਗਾ। ਆਪਾਂ ਬਲ ਵਾਲਾ ਗਰਾਰਾ ਕਹਿ ਦਿੰਦੇ ਆ, ਠੀਕ ਹੈ ਜੀ ਇਹਨੂੰ, ਠੀਕ ਹੈ ਜੀ। ਇਹ ਵਾਲਾ ਹੈਗਾ ਇਹਦਾ ਗਰਾਰਾ। ਗਰਾਰੇ ਦਾ ਫਲੇਅਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਗਰਾਰੇ ਦਾ ਤੁਸੀਂ ਵਰਕ ਵੀ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਵਰਕ ਦੇਖ ਲਓ ਜੀ ਤੁਸੀਂ ਇਹਦਾ, ਕਿੰਨਾ ਜ਼ਿਆਦਾ ਪਿਆਰਾ ਹੈਵੀ ਵਰਕ ਹੋਇਆ ਹੋਇਆ, ਠੀਕ ਹੈ ਜੀ। ਦੇਖੋ ਫਲੇਅਰ, ਠੀਕ ਹੈ ਜੀ, ਪ੍ਰੋਪਰ ਇਹਦਾ ਫਲੇਅਰ ਤੇ ਵਰਕ ਚੈੱਕ ਕਰੋ ਸਾਰਾ। ਐ ਨਹੀਂ ਹੈਗਾ ਵੀ ਆਪਾਂ ਕਿਤੇ ਪੀਸ ਵਧੀਆ ਨਹੀਂ ਬਣਾਇਆ ਜਾਂ ਤੁਹਾਡਾ ਸ਼ਾਮ ਦੇ ਫੰਕਸ਼ਨ 'ਚ ਪਾਉਣਾ ਤਾਂ ਪੀਸ ਸ਼ਾਈਨ ਨਹੀਂ ਕਰੂਗਾ। ਬਹੁਤ ਸੋਹਣੀ ਸ਼ਾਈਨ ਕਰੂਗਾ ਤੇ ਬਹੁਤ ਸੋਹਣਾ ਡਿਫਰੈਂਟ ਸਟਾਈਲ ਦਾ ਜਿਹੜਾ ਪੀਸ ਆ, ਪ੍ਰੋਪਰ ਹੈਵੀ, ਠੀਕ ਹੈ ਜੀ। ਇਹ ਨਹੀਂ ਹੈਗਾ ਕੱਲਾ ਫਰੰਟ ਫਰੰਟ ਆ, ਇਹਦਾ ਬੈਕ ਫਰੰਟ ਇੱਕੋ ਜਿਹਾ, ਦੋਨੋਂ ਸਾਈਡ ਸੇਮ ਆਏਗਾ, ਠੀਕ ਹੈ ਜੀ। ਪੀਸ ਜਿੱਦਾਂ ਤੁਸੀਂ ਮਰਜ਼ੀ ਇਹਨੂੰ ਖਿਲਾਰ ਕੇ ਪਾ ਲਓ, ਸੇਮ ਪੀਸ ਇੰਨਾ ਹੀ ਹੈਵੀ ਆਊਗਾ ਆਪਣਾ।
ਠੀਕ ਹੈ ਜੀ। ਇਹ ਹੈਗਾ ਆਪਣਾ ਸ਼ਰਾਰਾ ਸੂਟ, ਇਹਦੇ ਨਾਲ ਹੈਗਾ ਆਪਣਾ ਦੁਪੱਟਾ, ਠੀਕ ਹੈ ਜੀ। ਦੁਪੱਟੇ ਦੇ ਉੱਤੇ ਵੀ ਆਪਾਂ ਇਦਾਂ ਫੋਰ ਸਾਈਡ ਵਰਕ, ਪਲੱਸ ਇਹਦੇ ਨਾਲ ਆਪਾਂ ਨੇ ਸੈਂਟਰ ਦੇ ਵਿੱਚ ਇਦਾਂ ਬੂਟੀ। ਸੈਂਟਰ ਦੇ ਵਿੱਚ ਤਾਂ ਬੂਟੀ ਆਪਾਂ ਹਰੇਕ ਦੇ ਵਿੱਚ ਕਰਕੇ ਦਿੰਦੇ ਹਾਂ, ਕਿਉਂਕਿ ਫੋਰ ਸਾਈਡ ਦੁਪੱਟਾ ਜਿਹੜਾ ਵਰਕ ਹੁੰਦਾ ਤਾਂ ਸੈਂਟਰ ਦੇ ਵਿੱਚ ਉਹ ਪਲੇਨ ਵਧੀਆ ਨਹੀਂ ਲੱਗਦਾ। ਸੋ ਇਹ ਜਿਹੜਾ ਪੀਸ ਆ, ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਪ੍ਰੋਪਰ ਲੁੱਕ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਆ ਜਿਹੜਾ ਬਹੁਤ ਸੋਹਣਾ ਜਿਹਾ ਪੀਸ ਰਹਿਣ ਵਾਲਾ ਗਾ, ਠੀਕ ਹੈ ਜੀ। ਦੇਖੋ, ਵੀਡੀਓ ਦੇ ਵਿੱਚ ਆ ਰਿਹਾ ਪ੍ਰੋਪਰ ਵਾਈਟ, ਬਟ ਇਹ ਹੈ ਬਹੁਤ ਸੋਹਣਾ ਲਾਈਟ, ਬਿਲਕੁਲ ਹਲਕਾ ਜਿਹਾ ਨਾਮ ਮਾਤਰ ਪਿਸਤਾ ਕਲਰ, ਤੇ ਇਹ ਬ੍ਰਾਈਡਮੇਡ ਦੇ ਸੂਟ ਨੇਗੇ। ਸੋ ਆਪਾਂ ਨੇ ਬਹੁਤ ਸਿੰਪਲ ਕੁੜੀਆਂ ਦੇ ਸੂਟ ਰੱਖੇ ਹੈਗੇ। ਓਨਲੀ ਜਿਹੜਾ ਬਾਹਾਂ ਤੇ ਵਰਕ ਕੀਤਾ ਸਾਰਾ ਐਂਟੀਕ ਦਬਕੇ ਦਾ, ਠੀਕ ਹੈ ਜੀ। ਬਾਹਾਂ ਤੇ ਐਦਾਂ ਪੋਟਲੀ ਬਟਨ ਤੇ ਸਾਰਾ ਸ਼ਰਟ ਆ, ਬਾਕੀ ਪਲੇਨ ਆਏਗੀ, ਤੇ ਆਪਾਂ ਨੇ ਸਿਰਫ ਕੰਪਲੀਮੈਂਟਰੀ ਇੱਥੇ ਲੇਸ ਦਿੱਤੀ ਹੈਗੀ, ਤੇ ਜਿਹੜਾ ਪੀਸ ਆ ਜਿਹੜਾ ਖਾਲੀ ਖਾਲੀ ਨਾ ਲੱਗੇ, ਤੇ ਇਦਾਂ ਫਿਨਿਸ਼ਿੰਗ ਪੱਟੀ ਆ, ਠੀਕ ਹੈ, ਸਾਰਿਆਂ ਨੂੰ। ਤੇ ਇਹਦੇ ਨਾਲ ਬਹੁਤ ਸੋਹਣਾ ਜਿਹਾ ਹੈਵੀ ਮੇਨ ਉਹਨਾਂ ਰਿਕੁਆਇਰਮੈਂਟ ਦੁਪੱਟਾ ਸੀਗਾ, ਠੀਕ ਹੈ ਜੀ, ਤੇ ਬਜਟ ਦੇ ਵਿੱਚ ਰਹਿਣ ਵਾਲਾ, ਠੀਕ ਹੈ ਜੀ। ਜਿਵੇਂ ਆਪਣੇ ਦਸ ਹਜ਼ਾਰ ਦੇ ਵਿੱਚ ਪੀਸ ਜਿਹੜਾ ਰੈਡੀ ਹੋ ਜਾਵੇ ਸਿਲਾਈ ਸਲੂਈ ਪਾ ਕੇ। ਸੋ ਆਪਾਂ ਨੇ ਜਿਹੜਾ ਇਹ ਨਹੀਂ ਹੈਗਾ ਵੀ ਜਾਲੀ ਜਿਹਾ ਕੰਮ ਕਰਤਾ, ਸਾਰਾ ਦਬਕੇ ਦਾ ਕੰਮ ਕਰਕੇ ਦਿੱਤਾ, ਠੀਕ ਹੈ ਜੀ। ਤੇ ਉਹਨਾਂ ਦੇ ਪ੍ਰਾਈਸ ਦੇ ਵਿੱਚ ਹੀ ਰਹਿ ਕੇ ਸੂਟ ਆਪਾਂ ਰੈਡੀ ਕਰਕੇ ਦਿੱਤਾ, ਠੀਕ ਹੈ ਜੀ। ਇਹ ਜਿਹੜਾ ਪੀਸ ਆ ਦੁਪੱਟਾ ਗਾ, ਤੇ ਇਹਦੇ ਨਾਲ ਬਾਟਮ ਆ ਜਿਹੜੀ ਬਿਲਕੁਲ ਹੈ ਰਹਿਣ ਵਾਲੀ ਹੈ ਪਲੇਨ, ਠੀਕ ਹੈ ਜੀ। ਇਹ ਹੈਗੀ ਆ ਪ੍ਰੋਪਰ ਸੂਟ ਦੀ ਲੁੱਕ, ਤੇ ਸ਼ਰਟ, ਦੁਪੱਟਾ, ਠੀਕ ਹੈ ਜੀ, ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਇਹਦੇ ਨਾਲ ਦੇ ਆਪਾਂ ਨੇ ਚਾਰ ਪੀਸ ਰੈਡੀ ਕਰੇ ਨੇ, ਠੀਕ ਹੈ ਜੀ। ਸੇਮ ਪੀਸ ਇੱਕ, ਦੋ, ਤਿੰਨ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੇ ਮਤਲਬ ਚਾਰ ਪੀਸ ਹੋ ਗਏ ਟੋਟਲ, ਠੀਕ ਹੈ ਜੀ। ਇੱਕ, ਦੋ, ਤਿੰਨ ਤੇ ਚੌਥਾ ਪੀਸ ਡਿਸਪਲੇ ਕਰਿਆ। ਇਹ ਬ੍ਰਾਈਡਮੇਡ ਦੇ ਚਾਰ ਪੀਸ ਨੇ। ਤੁਸੀਂ ਇਦਾਂ ਜਿਹੜੇ ਕੰਬੀਨੇਸ਼ਨ ਦੇ ਵਿੱਚ ਆਪਣੇ ਪੀਸ ਨੇ ਘੱਟ ਰੇਟ ਦੇ ਵਿੱਚ ਬਣਾ ਕੇ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਤੇ ਕਿਸੇ ਵੀ ਕਲਰ ਦੇ ਵਿੱਚ ਲੈ ਸਕਦੇ ਹੋ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਗਾ, ਤੁਸੀਂ ਕਿਸੇ ਵੀ ਟਾਈਮ ਇਹਨੂੰ ਸੂਟ ਨੂੰ ਕੱਢ ਕੇ ਪਾ ਸਕਦੇ ਹੋ, ਬਟ ਇਹਦਾ ਟ੍ਰੈਂਡ ਆ ਜਿਹੜਾ ਬਿਲਕੁਲ ਨਹੀਂ ਜਾਊਗਾ, ਠੀਕ ਹੈ ਜੀ। ਇਹ ਜਿਹੜਾ ਪੀਸ ਆ ਬਹੁਤ ਸੋਹਣਾ ਜਿਹਾ ਬਣਿਆ ਹੋਇਆ ਹੈਗਾ, ਠੀਕ ਹੈ ਜੀ। ਤੇ ਇਹ ਹੈਗਾ ਸੀਗਾ ਬ੍ਰਾਈਡ ਮੇਡ ਦੇ ਸੂਟ, ਠੀਕ ਹੈ ਜੀ। ਹਾਂਜੀ, ਇਸ ਤੋਂ ਬਾਅਦ ਜਿਵੇਂ ਆਪਣੇ ਨਾ ਪੁਰਾਣੇ ਦੁਪੱਟੇ ਪਏ ਹੁੰਦੇ ਨੇ ਮੰਮੀਆਂ ਦੇ, ਤੇ ਆਪਾਂ ਨੇ ਉਹ ਦੁਬਾਰਾ ਰੀਨਿਊ ਕਰਿਆ, ਠੀਕ ਹੈ ਜੀ। ਇਹ ਹੈਗਾ ਸੀ ਆਪਣਾ ਦੁਪੱਟਾ ਆਇਆ ਸੀ ਕਸਟਮਰ ਦਾ, ਤੇ ਆਪਾਂ ਨੇ ਇਹਨੂੰ ਸਿਰਫ ਫਿਨਿਸ਼ਿੰਗ ਕਰੀ ਹੈ ਦੁਪੱਟੇ ਨੂੰ, ਹੋਰ ਕੁਝ ਨਹੀਂ ਕਰਿਆ, ਕਿਉਂਕਿ ਐਂਟੀਕ ਦੁਪੱਟਾ ਹੈਗਾ ਤੇ ਆਪਾਂ ਇਹਨੂੰ ਜ਼ਿਆਦਾ ਨਹੀਂ ਸੀ ਕੁਝ ਕਰ ਸਕਦੇ, ਕਿਉਂਕਿ ਜੇ ਆਪਾਂ ਇਹਨੂੰ ਕੁਝ ਕਰਦੇ ਹਾਂ ਤੇ ਫਟਣ ਦਾ ਡਰ ਵੀ ਹੋ ਜਾਂਦਾ, ਠੀਕ ਹੈ। ਸੋ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਤਾਂ ਕਿ ਲੌਂਗ ਟਰਮ ਚੱਲ ਜਾਵੇ, ਨਾ ਸਾਈਡਾਂ ਤੋਂ ਫਟੇ। ਤੇ ਇਹਦੇ ਨਾਲ ਜਿਹੜੀ ਆਪਾਂ ਨੇ ਸ਼ਰਟ ਬਣਾਈ ਆ, ਤੇ ਇਹ ਹੈਗਾ ਜੀ ਪਿਓਰ ਫੁੱਲ ਪਿਓਰ ਤੇ ਸੂਟ, ਠੀਕ ਹੈ ਜੀ, ਕਿਉਂਕਿ ਜਿਹੜੇ ਪੁਰਾਣੇ ਪਹਿਲਾਂ ਵਾਲੇ ਦੁਪੱਟੇ ਨੇ, ਫੁੱਲ ਪਿਓਰ ਦਾ ਸੂਟ ਆ, ਫੁੱਲ ਪਿਓਰ ਤੇ ਦੁਪੱਟਾ, ਫੁੱਲ ਪਿਓਰ ਤੇ ਹੀ ਕਲਰ ਆਊਗਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਲੁੱਕ ਚੈੱਕ ਕਰਾਉਣੀ ਆ, ਤੇ ਆਪਾਂ ਨੇ ਜਿਹੜਾ ਦੁਪੱਟੇ ਦੇ ਵਿੱਚੋਂ ਹੀ ਵਰਕ ਕੱਢ ਕੇ, ਠੀਕ ਹੈ ਜੀ, ਸੂਟ ਰੈਡੀ ਕਰਿਆ ਹੈਗਾ। ਤੇ ਇਹ ਹੈਗਾ ਸੂਟ ਦਾ ਵਰਕ, ਠੀਕ ਹੈ ਜੀ। ਸਭ ਤੋਂ ਪਹਿਲਾਂ ਚੈੱਕ ਕਰ ਸਕਦੇ ਹੋ ਤੁਸੀਂ, ਫੈਬਰਿਕ ਹੈ ਜਿਹੜਾ ਰੂੰ ਵਰਗਾ ਫੈਬਰਿਕ ਆ, ਬਹੁਤ ਸੋਹਣੀ ਫੁੱਲ ਪਿਓਰ ਹੈਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਰਾਣੀ ਰੰਗ ਆ ਇਹ, ਇਹਦੇ ਵਿੱਚ ਇਦਾਂ ਆਪਾਂ ਵਰਕ ਕਰਿਆ, ਠੀਕ ਹੈ ਜੀ। ਸਾਰਾ ਇਹ ਰਹਿਣ ਵਾਲਾ ਹੈਵੀ ਹੈਂਡ ਵਰਕ ਦਾ ਪੀਸ ਹੈਗਾ, ਠੀਕ ਹੈ ਜੀ। ਤੇ ਇਦਾਂ ਇਹਦਾ ਕੰਮ ਆਊਗਾ ਸਾਰੇ ਦੁਪੱਟੇ ਦਾ ਘੇਰੇ ਤੇ ਵੀ, ਠੀਕ ਹੈ ਜੀ। ਤੇ ਇਦਾਂ ਸੈਂਟਰ ਪੈਨਲ ਤੇ ਬਾਹਾਂ ਦੇ ਵਿੱਚ ਪਲੱਸ ਪੁਆਇੰਟ ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਦਾ ਵੀ ਵਰਕ ਕਰਿਆ, ਠੀਕ ਹੈ ਜੀ। ਇਹ ਹੈਗੀ ਸ਼ਰਟ ਤੇ ਇਹ ਹੈਗੀ ਬਾਟਮ, ਮੋਹਰੀਆਂ ਤੇ ਵੀ ਇਦਾਂ ਇਦਾਂ ਕਢਾਈ ਕਰੀ ਹੈ। ਤੁਸੀਂ ਮਤਲਬ ਇਦਾਂ ਸੂਟ ਵੀ ਲੈ ਸਕਦੇ ਹੋ ਜੇ ਤੁਹਾਨੂੰ ਇਦਾਂ ਡਿਜ਼ਾਈਨਿੰਗ ਪਸੰਦ ਆਂਦੀ ਹੈ ਤੇ, ਕਿਉਂਕਿ ਇਹਦੇ ਨਾਲ ਕੋਈ ਵੀ ਦੁਪੱਟਾ ਪੇਅਰ ਅਪ ਕਰ ਸਕਦੇ ਹੋ ਤੁਸੀਂ। ਇਹ ਆਪਣੇ ਕੋਲ ਫੁੱਲ ਪਿਓਰ ਦਾ ਦੁਪੱਟਾ ਆਇਆ ਸੀ, ਤਾਂ ਆਪਾਂ ਦੁਪੱਟੇ ਨੂੰ ਦੇਖ ਕੇ ਜਿਹੜਾ ਸੂਟ ਆ ਰੈਡੀ ਕਰਿਆ, ਠੀਕ ਹੈ ਜੀ। ਡਿਟੇਲਿੰਗ ਇੱਕ ਵਾਰ ਫੇਰ ਤੁਹਾਨੂੰ ਚੈੱਕ ਕਰਦੇ ਹਾਂ, ਜਿਵੇਂ ਪਹਿਲਾਂ ਦੁਪੱਟੇ ਲੈਂਦੇ ਸੀ ਉਦਾਂ ਦਾ ਹੀ ਆਪਾਂ ਵਰਕ ਕਰਿਆ। ਦੁਪੱਟੇ ਦੇ ਵਿੱਚ ਜਿੱਦਾਂ ਦਾ ਵਰਕ ਸੀ, ਠੀਕ ਹੈ ਜੀ, ਸੇਮ ਐਜ਼ it ਆਪਾਂ ਨੇ ਉਦਾਂ ਹੀ ਵਰਕ ਕਰਕੇ ਜਿਹੜਾ ਪੀਸ ਨੂੰ ਰੈਡੀ ਕੀਤਾ, ਠੀਕ ਹੈ ਜੀ। ਤੁਸੀਂ ਵੀ ਜਿਹੜਾ ਕੋਈ ਵੀ ਇਦਾਂ ਦਾ ਪੀਸ ਸਾਡੇ ਤੋਂ ਰੈਡੀ ਕਰਵਾ ਸਕਦੇ ਹੋਗੇ। ਹਾਂਜੀ, ਤੇ ਮੈਂ ਤੁਹਾਨੂੰ ਇੱਕ ਬਹੁਤ ਸੋਹਣਾ ਜਿਹਾ ਕਲਾਸਿਕ ਜਿਹਾ ਪੀਸ ਦਿਖਾਉਂਦੀ ਹਾਂ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਫੈਬਰਿਕ ਹੈ ਜਿਹੜਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹਾ ਸ਼ਿਮਰ ਦਾ ਫੈਬਰਿਕ ਉੱਤੇ ਹੈਂਡ ਵਰਕ ਸਾਰੇ ਰਹਿਣ ਵਾਲਾ, ਠੀਕ ਹੈ ਜੀ। ਤੁਸੀਂ ਇਹਦਾ ਬਾਜੂ ਦਾ ਵਰਕ ਦੇਖ ਸਕਦੇ ਇੱਕ ਵਾਰ, ਠੀਕ ਹੈ ਜੀ। ਬਹੁਤ ਸੋਹਣਾ ਬਾਹਾਂ ਤੇ ਦੇਖੋ, ਪ੍ਰੋਪਰ ਇੱਕ ਗਿੱਠ ਤੋਂ ਵੀ ਜ਼ਿਆਦਾ ਵਰਕ ਆ ਜਿਹੜਾ ਬਾਹਾਂ ਤੇ ਵਰਕ ਆ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦੀ ਜਿਹੜੀ ਪ੍ਰੋਪਰ ਲਵੋ ਪਿਕ, ਠੀਕ ਹੈ ਜੀ। ਤੇ ਜਿਹੜਾ ਇਹ ਪੀਸ ਆ ਇਹ ਕਿਵੇਂ ਦਾ ਰਹਿਣ ਵਾਲਾ, ਠੀਕ ਹੈ ਜੀ। ਤੇ ਇਹਦਾ ਸਭ ਤੋਂ ਪਹਿਲਾਂ ਤਾਂ ਆਊਗਾ ਫਲੇਅਰ ਤੇ ਕੰਮ, ਠੀਕ ਹੈ ਜੀ, ਜਿਹੜਾ ਇਹਦਾ ਹੈਵੀ ਰਹਿਣ ਵਾਲਾ ਬਹੁਤ ਸੋਹਣਾ ਜਿਹਾ ਹੈਂਡ ਵਰਕ ਦਾ, ਠੀਕ ਹੈ ਜੀ। ਸਾਰਾ ਪੀਸ ਆ ਜਿਹੜਾ ਉਹ ਹੈਵੀ ਹੈਂਡ ਵਰਕ ਦਾ ਪੀਸ ਰਹਿਣ ਵਾਲਾ, ਪ੍ਰੋਪਰ ਆਫ ਵਾਈਟ ਦੇ ਵਿੱਚ ਜਿਹੜਾ ਪੀਸ ਆ ਇਹ ਆਪਣੇ ਕੋਲ ਬਣਿਆ ਹੋਇਆ। ਤੇ ਇਹ ਭੈਣ ਨੇ ਇਹ ਵਿੱਚ ਆਫ ਵਾਈਟ ਹੀ ਰੱਖਿਆ, ਤੁਸੀਂ ਇਹਨੂੰ ਕੋਈ ਵੀ ਕਲਰ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਫਲੇਅਰ ਹੈਗਾ, ਠੀਕ ਹੈ ਜੀ। ਇਹ ਡੰਮੀ ਤੇ ਪਾਇਆ ਥੋੜਾ ਤਾਂ ਡਿਫਰੈਂਟ ਜਿਹਾ ਲੱਗਦਾ। ਤੇ ਇਹਦੇ ਨਾਲ ਆਪਾਂ ਨੇ ਸਟ੍ਰੇਟ ਜਿਹੜੀ ਆ ਉਹ ਬਾਟਮ ਰੱਖੀ ਹੈ, ਠੀਕ ਹੈ ਜੀ। ਤੇ ਨਾਲ ਇਹਦੇ ਆਪਾਂ ਨੇ ਸਿਰਫ ਨਾਰਮਲ ਪਿਓਰ ਚਨੌਨ ਦਾ ਦੁਪੱਟਾ ਰੱਖਿਆ। ਦੁਪੱਟੇ ਦੇ ਉੱਤੇ ਇਦਾਂ ਲੇਸ, ਠੀਕ ਹੈ, ਤੇ ਉਹਨੂੰ ਰਾਣੀ ਰੰਗ ਦੀ ਫਿਨਿਸ਼ਿੰਗ। ਓਰੀਜਨਲ ਦੇ ਵਿੱਚ ਤਾਂ ਸੂਟ ਇੰਨਾ ਕੁ ਜ਼ਿਆਦਾ ਪਿਆਰਾ ਲੱਗਦਾ ਨਾ, ਰੇਂਜ 'ਚ ਵੀ ਹੈਗਾ ਜਿਹੜਾ ਸੂਟ ਹੈਗਾ ਇਹ ਆਪਣੇ, ਠੀਕ ਹੈ ਜੀ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਹੈ ਜਿਹੜਾ ਪੀਸ ਨੂੰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਹੁੰਦਾ ਇਹ। ਤੇ ਜਿਹੜਾ ਬਹੁਤ ਸੋਹਣਾ ਜਿਹਾ, ਬਹੁਤ ਸੋਹਣੀ ਜਿਹੀ ਰੇਂਜ ਵਿੱਚ ਜਿਹੜਾ ਪੀਸ ਆ ਇਹ ਰੈਡੀ ਹੋਇਆ, ਤੇ ਤੁਸੀਂ ਵੀ ਇਹ ਜਿਹੜਾ ਪੀਸ ਆ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੇ ਹੁਣ ਇੱਕ ਵਾਰ ਜਿਹੜੀ ਪ੍ਰੋਪਰ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਜਿਹੜਾ ਪੀਸ ਨੂੰ ਆ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਹੈਵੀ ਹੈਂਡ ਵਰਕ ਦਾ ਜਿਹੜਾ ਪੀਸ ਆ ਇਹ ਆਪਣਾ ਰਹਿਣ ਵਾਲਾ ਗਾ, ਠੀਕ ਹੈ ਜੀ। ਆਪਣੇ ਕੋਲ ਇਦਾਂ ਦੇ ਸਾਰੇ ਫੈਬਰਿਕ ਤੁਹਾਨੂੰ ਅਵੇਲੇਬਲ ਹੋ ਜਾਣਗੇ, ਠੀਕ ਹੈ ਜੀ। ਤੇ ਇਹ ਜਿਹੜਾ ਪੀਸ ਆ ਇਹ ਦੁਬਾਰਾ ਰੀਸਟਾਕ ਨਹੀਂ ਹੁੰਦਾ। ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਇਹ ਜਿਹੜਾ ਪੀਸ ਹੈਗਾ ਇਦਾਂ ਦੇ ਸਾਡੇ ਕੋਲੋਂ ਹੋਰ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਜਿਹਦੀ ਜ਼ਿਆਦਾ ਰਿਕੁਆਇਰਮੈਂਟ ਹੁੰਦੀ ਹੈ ਸੋ ਆਪਣੇ ਕੋਲੋਂ ਪੀਸ ਮਿਲ ਜਾਂਦੇ ਆ, ਤੇ ਤੁਸੀਂ ਜਿਹੜਾ ਇਹ ਪੀਸ ਆ ਸਾਡੇ ਤੋਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਦਾਂ ਦੇ ਜਿਹੜੇ ਹੋਰ ਵੀ ਡਿਜ਼ਾਈਨਰ ਕਨਸੈਪਟ ਸਾਡੇ ਕੋਲ ਬਹੁਤ ਤਰ੍ਹਾਂ ਦੇ ਹੁੰਦੇ ਨੇ, ਕਿਉਂਕਿ ਹਰੇਕ ਦੀ ਰੇਂਜ ਹੈ ਜਿਹੜੀ ਉਹ ਅਲੱਗ-ਅਲੱਗ ਹੁੰਦੀ ਆ। ਸੋ ਜਿਹੜਾ ਇਹ ਹਾਂਜੀ, ਇਸ ਤੋਂ ਬਾਅਦ ਆਪਣਾ ਅਗਲਾ ਪੀਸ ਬਹੁਤ ਸੋਹਣਾ ਜਿਹਾ ਸ਼ਿਮਰ ਤੇ ਰਹਿਣ ਵਾਲਾ, ਠੀਕ ਹੈ ਜੀ, ਰੈੱਡ ਕਲਰ ਦਾ ਪੀਸ ਹੈਗਾ। ਸਭ ਤੋਂ ਪਹਿਲਾਂ ਤਾਂ ਇਹ ਸ਼ਿਮਰ ਕਰਕੇ ਥੋੜਾ ਜਿਹਾ ਕਲਰ ਇਦਾਂ ਲੱਗ ਰਿਹਾ, ਬਟ ਹੈ ਇਹ ਐਕਚੁਅਲ 'ਚ ਰੈੱਡ ਰੈੱਡ ਕਲਰ ਹੈਗਾ ਤੇ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤਾਂ ਅਨਾਰਕਲੀ ਦੀ, ਠੀਕ ਹੈ ਜੀ, ਬਹੁਤ ਸੋਹਣੀ ਜਿਹੀ ਜਿਹੜੀ ਇਹ ਅਨਾਰਕਲੀ ਆਪਣੇ ਕੋਲੋਂ ਰੈਡੀ ਹੋਈ ਹੈਗੀ, ਠੀਕ ਹੈ ਜੀ। ਇਹ ਵੀ ਸੇਮ ਵਾਈਟ ਕਲਰ ਦੇ ਵਿੱਚ ਫੈਬਰਿਕ ਸੀਗਾ ਤੇ ਆਪਾਂ ਨੇ ਡਾਈ ਕਰਕੇ ਜਿਹੜਾ ਪੀਸ ਲਾਇਆ ਹੈਗਾ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਪੀਸ ਹੈ ਇਹ ਸਾਰੇ ਹੈਂਡ ਪਲੱਸ ਮਸ਼ੀਨ ਦਾ ਜਿਹੜਾ ਪੀਸ ਹੈਗਾ ਸਾਰਾ ਰੈਡੀ ਹੋਇਆ। ਦੁਪੱਟੇ ਤੇ ਇਦਾਂ ਵਰਕ ਆਊਗਾ, ਠੀਕ ਹੈ ਜੀ। ਹਾਂਜੀ, ਦੁਪੱਟੇ ਦੇ ਸੈਂਟਰ ਦੇ ਵਿੱਚ ਵੀ ਇਦਾਂ ਜਿਹੜਾ ਵਰਕ ਆਊਗਾ ਸਾਰੇ ਦੇ ਵਿੱਚ, ਠੀਕ ਹੈ ਜੀ। ਤੁਹਾਨੂੰ ਦੁਪੱਟਾ ਵੀ ਜਿਹੜਾ ਖਾਲੀ ਨਹੀਂ ਮਿਲੂਗਾ, ਸਾਰਾ ਇਦਾਂ ਵਰਕ ਆਊਗਾ ਤੇ ਬਹੁਤ ਸੋਹਣਾ ਜਿਹਾ ਐਲੀਗੈਂਟ ਜਿਹਾ ਜਿਹੜਾ ਪੀਸ ਹੈਗਾ ਇਹ, ਠੀਕ ਹੈ ਜੀ। ਸਾਰਾ ਫਰੰਟ ਬੈਕ ਜਿਵੇਂ ਤੁਸੀਂ ਦੇਖੋਗੇ ਨਾ, ਅੱਜ ਮੈਂ ਤੁਹਾਨੂੰ ਥੋੜਾ ਅਲੱਗ ਤਰੀਕੇ ਨਾਲ ਦਿਖਾ ਰਹੀ ਹਾਂ ਪੀਸ ਨੂੰ, ਠੀਕ ਹੈ ਜੀ। ਸਾਰਾ ਜਿਹੜਾ ਫਰੰਟ ਬੈਕ ਇਹ ਪੀਸ ਦਾ ਸੇਮ ਹੈਵੀ ਆਊਗਾ। ਰੇਂਜ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਠੀਕ ਹੈ ਜੀ। ਨਾਰਮਲ ਜਿਹੜੇ ਡਿਜ਼ਾਈਨਰ ਪੀਸ ਹੁੰਦੇ ਨੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਤੱਕ ਆਰਾਮ ਨਾਲ ਸਟਾਰਟ ਹੁੰਦੇ ਨੇ, ਪਰ ਆਪਾਂ ਤਾਂ ਤੁਹਾਨੂੰ ਪੰਦਰਾਂ ਹਜ਼ਾਰ ਤੋਂ ਵੀ ਘੱਟ ਦਾ ਪੀਸ ਆ ਜਿਹੜਾ ਦੇ ਦੇਣਾ ਇਹ, ਠੀਕ ਹੈ ਜੀ। ਕਲਰ ਕੰਬੀਨੇਸ਼ਨ ਕੋਈ ਵੀ ਲੈ ਲਓ ਤੇ ਫਲੇਅਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਨਹੀਂ ਹੈਗਾ ਵੀ ਆਪਣਾ ਫਲੇਅਰ ਨਹੀਂ ਹੈਗਾ ਤੇ ਤਾਂ ਕਰਕੇ ਪੀਸ ਘੱਟ ਆ। ਪ੍ਰੋਪਰ ਫਲੇਅਰ ਚੈੱਕ ਕਰ ਸਕਦੇ ਹੋ। ਜਿਹਨੇ ਵੀ ਜਦ ਵੀ ਪਾਉਣਾ ਨਾ, ਕੇਰਾਂ ਤਾਂ ਧੁੰਮਾਂ ਹੀ ਮੱਚ ਜਾਣੀਆਂ ਨੇ। ਤੇ ਤੁਸੀਂ ਆਹ ਚੈੱਕ ਕਰ ਸਕਦੇ ਹੋ ਕੁਆਲਿਟੀ ਵਰਕ ਦੀ। ਇਹ ਨਹੀਂ ਹੈਗਾ ਵੀ ਚਾਲੂ ਜਿਹਾ ਪੀਸ ਆ, ਪੀਸ ਵੀ ਬਹੁਤ ਜ਼ਿਆਦਾ ਸੋਹਣਾ ਪੀਸ ਹੈਗਾ, ਠੀਕ ਹੈ ਜੀ। ਤੇ ਇਹ ਹੈਗਾ ਪ੍ਰੋਪਰ ਅਨਾਰਕਲੀ, ਠੀਕ ਹੈ ਜੀ। ਇਹ ਹੈਗੀ ਆ ਅਨਾਰਕਲੀ ਬਣੀ ਹੋਈ ਹੈ, ਠੀਕ ਹੈ ਜੀ। ਆਪਾਂ ਜੇ ਇੱਥੋਂ ਮੈਂ ਥੋੜਾ ਟਾਈਟ ਨਹੀਂ ਕਰੀ, ਲੂਜ਼ ਰੱਖੀ ਹੈ, ਕਿਉਂਕਿ ਕਈ ਵਾਰ ਕੋਈ ਪ੍ਰੋਬਲਮ ਆ ਜਾਂਦੀ ਹੈ ਸੂਟਸ, ਸੋ ਮੈਂ ਐਦਾਂ ਹੀ ਡਿਸਪਲੇ ਕਰੀ ਹੈ ਇਹ। ਤੇ ਇਹਦੇ ਨਾਲ ਆਪਾਂ ਨੇ ਲੈਕਰਾ ਦੀ ਪਜਾਮੀ ਬਣਾਈ ਹੈ, ਠੀਕ ਹੈ ਜੀ। ਰੈਡੀਮੇਡ ਨਹੀਂ ਹੈਗੀ, ਲੈਕਰਾ ਵਾਈਟ ਡਾਈ ਕਰਾ ਕੇ ਜਿਹੜਾ ਪੀਸ ਆ ਉਹ ਆਪਾਂ ਸੇਮ ਲਗਵਾਇਆ ਹੈਗਾ। ਤੁਸੀਂ ਇਹਦੇ ਨਾਲ ਜਿਵੇਂ ਆਪਾਂ ਪਹਿਲਾਂ ਅਨਾਰਕਲੀ ਦਿਖਾਈ ਹੈ, ਇਹਦੇ ਨਾਲ ਸਲਵਾਰ ਲੱਗੇ, ਤੁਸੀਂ ਇਹਦੇ ਨਾਲ ਸਲਵਾਰ ਵੀ ਲਵਾ ਸਕਦੇ ਹੋ। ਤੇ ਇਦਾਂ ਲੈਕਰਾ ਦੀ ਪਜਾਮੀ ਨਾਲ ਤਾਂ ਜਿਹੜਾ ਪੀਸ ਆ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ, ਸੋ ਤੁਸੀਂ ਉਹ ਪੀਸ ਵੀ ਇਦਾਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਮੈਂ ਕਲੋਜ਼ਰ ਵੀਡੀਓ ਵੀ ਦੇ ਰਹੀ ਹਾਂ ਇੱਕ ਤੁਹਾਨੂੰ ਮੈਂ, ਠੀਕ ਹੈ। ਤੁਸੀਂ ਵਰਕ ਦੀ ਕੁਆਲਿਟੀ ਹੈ ਜਿਹੜੀ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਹੈਵੀ ਫਰੰਟ ਬੈਕ ਦੇ ਵਿੱਚ ਪੀਸ ਆ। ਤੁਸੀਂ ਇਹਦੀ ਕੱਲੀ ਸ਼ਰਟ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਹਦਾ ਅਨਾਰਕਲੀ ਵੀ ਬਣਾ ਸਕਦੇ ਹੋ, ਇਹਦਾ ਲਹਿੰਗਾ ਵੀ ਬਣਾ ਸਕਦੇ ਹੋ। ਇਹਨੂੰ ਜਿਹੜਾ ਪੀਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ।